ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 1 ਜੁਲਾਈ ਨੂੰ ਜੀ 2025 ਆਪਾਂ ਸੇਲ ਲੈ ਕੇ ਆ ਰਹੇ ਹਾਂ ਜੀ। ਆਪਣੀ ਜੋ ਸੇਲ ਰਹਿਣੀ ਹੈ ਜੀ, ਕੱਟ ਪੀਸਾਂ ਦੀ ਰਹਿਣੀ ਹੈ ਜੀ, 80 ਰੁਪਏ ਮੀਟਰ ਦੇ ਵਿੱਚ ਰਹਿਣੀ ਹੈ। ਹਰ ਪ੍ਰਕਾਰ ਦੇ ਜੋ ਕੱਟ ਪੀਸ ਓਪਨ ਕੀਤੇ ਜਾਣਗੇ ਜੀ 80 ਰੁਪਏ ਮੀਟਰ ਦੇ ਵਿੱਚ। ਇਸ ਦੇ ਵਿੱਚ ਜੋ ਕੱਟ ਪੀਸ ਹੋਣਗੇ ਜੀ, ਕੈਮਰਿਕ ਦੇ ਹੋਣਗੇ ਜੀ। ਅੱਜ ਤੁਸੀਂ ਦੇਖ ਸਕਦੇ ਹੋ ਜੀ, ਇਹ ਸਾਰੇ ਕੈਮਰਿਕ ਦੇ ਕੱਟ ਪੀਸ ਹੈ ਜੀ। ਪ੍ਰਗਤੀ ਮਿਲ ਦਾ ਮਾਲ ਹੈ ਜੀ ਅਤੇ ਅਮਨਦੀਪ ਮਿਲ ਦੇ ਕੱਟ ਪੀਸ ਹੋਣਗੇ 80 ਰੁਪਏ ਮੀਟਰ ਦੇ ਵਿੱਚ ਜੀ। ਕੱਟ ਰਹਿਣੀ ਹੈ 2.5 ਮੀਟਰ, 4 ਮੀਟਰ ਅਤੇ 5 ਮੀਟਰ। 80 ਰੁਪਏ ਮੀਟਰ ਦੀ ਕੈਮਰਿਕ ਦੇ ਕੱਟ ਪੀਸ ਜੀ, 2.5 ਮੀਟਰ, 4 ਮੀਟਰ ਅਤੇ 5 ਮੀਟਰ ਦੀ ਕੱਟ। ਇਸ ਤੋਂ ਇਲਾਵਾ ਜੀ ਆਹ ਤੁਸੀਂ ਦੇਖ ਸਕਦੇ ਹੋ ਜੀ ਪ੍ਰਿੰਸੈਸ ਕਲੈਕਸ਼ਨ ਦਾ ਮਾਲ ਜੀ। ਇਹ ਸਾਰਾ ਬਜ਼ੁਰਗਾਂ ਵਾਲਾ ਮਾਲ ਹੈ ਜੀ ਤੇ ਪਲੇਨ ਮਾਲ ਹੈ ਜੀ ਸਾਰਾ। ਇਹ ਵੀ ਆਪਾਂ ਦੇਵਾਂਗੇ 80 ਰੁਪਏ ਮੀਟਰ ਦੇ ਵਿੱਚ ਜੀ। ਰੇਟ ਆਪਾਂ ਬਿਲਕੁਲ ਹੀ ਘਟਾ ਤੇ ਜੀ। ਪ੍ਰਿੰਸੈਸ ਤੇ ਜਿੰਨਾ ਵੀ ਪਲੇਨ ਕੱਪੜਾ ਹੈ ਜੀ, ਸਲਵਾਰਾਂ ਵਾਲਾ ਤੇ ਬਜ਼ੁਰਗਾਂ ਵਾਲਾ ਮਾਲ ਜੀ, 80 ਰੁਪਏ ਮੀਟਰ ਦੇ ਵਿੱਚ ਜੀ। ਕੈਮਰਿਕ ਦੇ ਕੱਟ ਪੀਸ 80 ਰੁਪਏ ਮੀਟਰ ਦੇ ਵਿੱਚ। ਇਹ ਆਪਣੀ ਕੱਲ੍ਹ ਸੇਲ ਦਾ ਇੱਕ ਅਹਿਮ ਹਿੱਸਾ ਰਹਿਣਾ ਜੀ। 80 ਰੁਪਏ ਮੀਟਰ, ਹਰ ਪ੍ਰਕਾਰ ਦੇ ਕੱਟ ਪੀਸ ਹੋਣਗੇ 80 ਰੁਪਏ ਮੀਟਰ। ਇਸ ਤੋਂ ਇਲਾਵਾ ਜੀ ਆਪਾਂ ਕੁੜਤੇ ਪਜਾਮੇ ਦੇ ਉੱਤੇ ਲਗਾਈ ਹੋਈ ਹੈ ਸੇਲ। ਸੇਲ ਤੁਸੀਂ ਦੇਖ ਸਕਦੇ ਹੋ ਜੀ, ਆਪਣੀ 30 ਜੂਨ ਤੱਕ ਸੀ। ਆਪਾਂ ਕੱਲ੍ਹ, ਤੁਹਾਨੂੰ ਪਤਾ ਹੈ ਕਿ ਹਰ ਜਦੋਂ ਮੰਥ ਸਟਾਰਟ ਹੁੰਦਾ ਹੈ ਆਪਾਂ ਸੇਲ ਲਗਾਉਂਦੇ ਹਾਂ ਜੀ। ਕੱਲ੍ਹ 1 ਜੁਲਾਈ ਹੈ, ਸੋ ਆਪਾਂ ਤੁਹਾਡੇ ਲਈ ਸੇਲ ਲੈ ਕੇ ਕੰਟੀਨਿਊ ਰੱਖੀ ਹੈ। ਜੋ ਕੁੜਤੇ ਪਜਾਮੇ ਦੀ ਸੇਲ ਰਹੂਗੀ ਜੀ ਆਪਣੀ ਕੰਟੀਨਿਊ ਰਹਿਣੀ ਹੈ 1 ਜੁਲਾਈ ਨੂੰ ਵੀ। 1000 ਰੁਪਏ ਦਾ ਕੁੜਤਾ ਪਜਾਮਾ ਤੇ 3.5 ਮੀਟਰ ਦਾ। ਅੱਜ ਉਸ ਦਿਨ ਆਪਾਂ ਚਾਰ ਕੁਆਲਿਟੀਜ਼ ਦਿਖਾਈ ਸੀ ਵਾਈਟ ਕੁੜਤੇ ਪਜਾਮੇ ਦੀ, ਅੱਜ ਆਪਾਂ ਪੰਜ ਕੁਆਲਿਟੀਆਂ ਐਡ ਕੀਤੀ ਹੈ ਜੀ। ਤੇ ਬਾਕੀ ਰੰਗਦਾਰ ਕੁਆਲਿਟੀਆਂ ਵੀ ਆਪਣੇ ਕੋਲ ਕਾਫੀ ਨਵੀਆਂ ਆਈ ਹੈ ਜੀ। ਤੇ ਵਾਈਟ ਦੇ ਵਿੱਚ ਆਪਾਂ ਇੱਕ ਨਵੀਂ ਵੈਰਾਈਟੀ ਐਡ ਕੀਤੀ ਹੈ, ਉਸ ਦਾ ਨਾਮ ਹੈਗਾ ਜੀ ਵਾਈਟ ਦਰਬਾਰ। ਵਾਈਟ ਦਰਬਾਰ, ਵਾਟਰ ਟਾਈਟ, ਸੈਂਡਲਵੁੱਡ, ਕੋਟਨ ਮੋਤੀ, ਮਿਰਜ਼ਾ ਵਾਈਟ ਜੀ। ਇਹ ਪੰਜ ਕੁਆਲਿਟੀ ਆਪਣੀਆਂ, ਬਹੁਤ ਹੀ ਵਧੀਆ ਰਿਸਪੌਂਸ ਰਿਹਾ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਕ ਆਪਾਂ ਕੱਟ ਪੀਸ ਓਪਨ ਕਰ ਰਹੇ ਹਾਂ ਜੀ 80 ਰੁਪਏ ਮੀਟਰ ਦੇ ਵਿੱਚ ਪ੍ਰਗਤੀ ਮਿਲ ਦੇ। ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਦਿਖਾਵਾਂਗੇ ਜੀ ਤੁਹਾਨੂੰ, ਕੱਲ੍ਹ ਦੇਵਾਂਗੇ। ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। 80 ਰੁਪਏ ਮੀਟਰ ਦੇ ਵਿੱਚ ਇਹ ਪੀਸ ਰਹਿਣਗੇ। ਪਿਓਰ ਕਾਟਨ ਫੈਬਰਿਕ ਹੁੰਦਾ ਜੀ। 80 ਰੁਪਏ ਮੀਟਰ ਦੇ ਵਿੱਚ ਕੈਮਰਿਕ ਕਾਟਨ ਜੀ, ਅਮਨਦੀਪ ਅਤੇ ਪ੍ਰਗਤੀ ਮਿਲ ਦਾ ਇਹ ਕੱਪੜਾ ਰਹਿਣਾ ਜੀ। ਇਸ ਤੋਂ ਇਲਾਵਾ ਜੀ ਆਪਾਂ ਜੋ ਸੇਲ ਲਗਾਈ ਹੈ ਜੀ, ਫਰੈਸ਼ ਸੂਟਾਂ ਦੇ ਉੱਤੇ ਵੀ ਲਗਾਈ ਹੋਈ ਹੈ। ਤੁਸੀਂ ਆਹ ਡਿਜ਼ਾਈਨ ਚੈੱਕ ਕਰੋ ਜੀ। ਇਹ ਜੋ ਸੂਟ ਹੈ ਜੀ, 1000 ਰੁਪਏ ਦਾ ਸੂਟ ਸੀ ਜੀ, ਆਪਾਂ 600 ਰੁਪਏ ਕੀਤਾ ਹੋਇਆ ਜੀ। ਅੱਜ ਆਪਾਂ ਸ਼ਾਰਟਸ ਵੀ ਇਹਦਾ ਅਪਲੋਡ ਕੀਤਾ ਹੈ ਜੀ। ਤੁਸੀਂ ਆਨਲਾਈਨ ਮੰਗਵਾ ਸਕਦੇ ਹੋ ਸਾਡੇ ਕੋਲ ਜੀ ਇਹ ਸੂਟ ਜੀ। ਕੋਡ ਨਹੀਂ ਹੈਗਾ ਜੀ, 600 ਰੁਪਏ ਦਾ ਸੂਟ ਰਹਿਣਾ ਜੀ। ਤੁਸੀਂ ਡਿਜ਼ਾਈਨ ਚੈੱਕ ਕਰਵਾ ਦਿਓ ਜੀ। ਬਹੁਤ ਹੀ ਪਿਆਰੇ ਸੂਟ ਨੇ ਜੀ 600 ਰੁਪਏ ਦੇ ਵਿੱਚ। ਕੱਲ੍ਹ ਆਪਣੀ ਸੇਲ ਹੈ 80 ਰੁਪਏ ਮੀਟਰ ਕੱਟ ਪੀਸਾਂ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਆਪਾਂ ਲੇਟ ਅਪਲੋਡ ਕਰ ਰਹੇ ਹਾਂ ਜੀ। ਸਵੇਰੇ 9:30 ਵਜੇ ਆਪਾਂ ਕੱਟ ਪੀਸ ਓਪਨ ਕਰਾਂਗੇ ਜੀ। ਤੇ ਤੁਸੀਂ ਫਰੈਸ਼ ਸੂਟ ਵੀ ਲਿਜਾ ਸਕਦੇ ਹੋ। 600 ਰੁਪਏ ਦਾ ਸੂਟ ਆ ਜੋ ਤੁਸੀਂ ਦੇਖ ਰਹੇ ਹੋ। ਬਹੁਤ ਹੀ ਫਾਈਨ ਫੈਬਰਿਕ ਦਾ ਵਿੱਚ ਇਹ ਕੱਪੜਾ ਹੈ ਜੀ। ਗਾਲਾ ਕੋਟਨ ਹੈ ਜੀ ਇਹ। ਗਾਲਾ ਕੋਟਨ ਦੇ ਵਿੱਚ ਨਿਊ ਪ੍ਰਿੰਟ ਆਇਆ ਹੈ ਜੀ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਪਾਂ ਰੇਟ ਦੇਵਾਂਗੇ 600 ਰੁਪਏ ਦਾ ਸੂਟ ਜੀ।
ਇਸ ਤੋਂ ਇਲਾਵਾ ਜੀ ਆਪਣੇ ਜੋ AK ਦੇ ਜਿੰਨੇ ਵੀ ਫੈਬਰਿਕ ਹੈ, ਚਾਹੇ ਟਿੰਟਿਨ ਹੈ, ਚਾਹੇ ਸੀਰਤ ਹੈ ਤੇ ਚਾਹੇ ਔਰਗੈਂਡੀ ਹੈ ਜੀ, ਇਹ ਆਪਣੇ ਕੋਲ 44 ਸੂਟ ਨੇ ਟੋਟਲ ਇਸ ਵਕਤ ਜੀ। 750 ਰੁਪਏ ਆਪਾਂ ਸੇਲ ਚ ਲਗਾ ਕੇ ਵੇਚੇ ਸੀ। ਜੋ ਕੱਲ੍ਹ ਇਹ 44 ਸੂਟਾਂ ਚੋਂ ਕੋਈ ਸੂਟ ਲੈ ਜਾਣਾ ਚਾਹੁੰਦਾ ਜੀ, ਲਿਜਾ ਸਕਦਾ, 700 ਰੁਪਏ ਦਾ ਦਿੱਤਾ ਜਾਊਗਾ ਜੀ। ਆ ਤੁਸੀਂ ਚੈੱਕ ਕਰ ਲਓ ਜੀ, 44 ਸੂਟ ਨੇ, 44 ਹੈਂਗਰ ਨੇ ਤੇ ਆਪਾਂ ਦੇਵਾਂਗੇ 700 ਰੁਪਏ ਦਾ ਸੂਟ ਜੀ। ਉਹ ਵਾਲੇ ਸੂਟ ਦਿੱਤੇ ਜਾਣਗੇ ਜੀ ਜੋ ਆਪਾਂ ਗਾਲਾ ਕੋਟਨ ਦੇ ਦਿਖਾਇਆ ਜੀ, 600 ਰੁਪਏ ਦਾ ਜੀ। ਕੱਟ ਪੀਸ 80 ਰੁਪਏ ਮੀਟਰ ਦੇ ਵਿੱਚ ਹੈ ਜੀ। ਤੁਸੀਂ ਆ ਗਾਲਾ ਕੋਟਨ ਦੇ ਪ੍ਰਿੰਟ ਇੱਥੋਂ ਵੀ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਜੀ ਗਾਲਾ ਕੋਟਨ ਦੀ। ਕੱਪੜਾ ਬਹੁਤ ਹੀ ਫਾਈਨ ਹੈ। 1000 ਰੁਪਏ ਵਾਲਾ ਸੂਟ ਹੈ ਤੇ 600 ਰੁਪਏ ਦੇ ਵਿੱਚ ਦਿੱਤਾ ਜਾਣਾ ਜੀ। ਇਸ ਤੋਂ ਇਲਾਵਾ ਜੀ ਪਲੇਨ ਫੈਬਰਿਕ ਤੇ ਜ਼ਰੂਰ ਨਿਗਾਹ ਮਾਰੀ ਜਾਵੇ ਜੀ। ਇੱਕ ਆਪਾਂ ਸਪੈਸ਼ਲ ਫੈਬਰਿਕ ਤੁਹਾਡੇ ਲਈ ਲੈ ਕੇ ਆਏ ਜੀ। ਖਾਦੀ ਦੇਖੋ, ਆਪਣੀ ਰੈਗੂਲਰ ਵਿਕ ਰਹੀ ਹੈ 3-4 ਮੰਥ ਤੋਂ ਜੀ। 500 ਰੁਪਏ ਦਾ ਸੂਟ ਦਿੰਨੇ ਆ ਜੀ, ਪਰਮਹੰਸ ਬ੍ਰਾਂਡ ਦਾ ਜੀ। ਇਸ ਤੋਂ ਇਲਾਵਾ ਆਪਾਂ ਲਾਸਟ ਟਾਈਮ ਓਪਨ ਕੀਤਾ ਸੀ ਮੈਗਨਸ ਕੱਪੜਾ ਜੀ। ਮੈਗਨਸ ਵੀ ਆਪਾਂ 500 ਰੁਪਏ ਦਾ ਦਿੰਨੇ ਆ ਜੀ। ਅੱਜ ਆਪਾਂ ਤੁਹਾਡੇ ਲਈ ਦੋ ਨਵੀਆਂ ਆਈਟਮਾਂ ਇੰਟਰੋਡਿਊਸ ਕਰਵਾ ਰਹੇ ਹਾਂ ਜੀ ਇਸ ਵੀਡੀਓ ਦੇ ਵਿੱਚ ਜੀ। ਤੇ ਆਈਟਮ ਦੇਖ ਸਕਦੇ ਹੋ ਜੀ ਤੁਸੀਂ, ਆਈਟਮ ਦਾ ਨਾਮ ਹੈਗਾ ਜੀ ਬਾਰਕੋਡ। ਬਾਰਕੋਡ ਨਾਂ ਦੀ ਆਈਟਮ ਹੈ ਜੀ। ਕੱਪੜਾ ਬਹੁਤ ਹੀ ਜ਼ਿਆਦਾ ਫਾਈਨ ਹੈ ਜੀ। ਇਸ ਤੇ ਪੇਂਟ ਤੇ ਮਸ਼ੀਨੀ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੁੰਦਾ ਹੈ ਜੀ। ਤੇ ਇਸ ਦੇ 25 ਰੰਗ ਹੈ ਜੀ। ਤੁਸੀਂ 25 ਰੰਗ ਚੈੱਕ ਕਰੋ ਜੀ। ਟੋਟਲ 25 ਰੰਗ ਇਸ ਦੇ ਵਿੱਚ ਆਪਣੇ ਕੋਲ ਆਏ ਜੀ। ਬਾਰਕੋਡ ਦੇ ਵਿੱਚ 800 ਰੁਪਏ ਵਾਲਾ ਇਹ ਸੂਟ ਹੈ ਜੀ। ਸਾਰੇ ਸੀਜ਼ਨ ਦੇ ਵਿੱਚ ਇਹ 800 ਰੁਪਏ ਦਾ ਸੂਟ ਵਿਕ ਗਿਆ ਜੀ। ਤੇ ਮੈਂ ਹੁਣ ਲੈ ਕੇ ਆਇਆ ਜੀ ਇਸ ਫੈਬਰਿਕ ਨੂੰ ਜੀ, ਤੇ ਤੁਹਾਡੇ ਲਈ ਲੈ ਕੇ ਆਇਆ ਜੀ 500 ਰੁਪਏ ਦਾ ਸੂਟ। ਪੂਰਾ 500 ਦਾ ਸੂਟ ਦੇਵਾਂਗੇ ਇਹ ਬਾਰਕੋਡ ਦੇ ਜੀ। ਇੱਕ 800 ਰੁਪਏ ਦਾ ਸੂਟ ਇਹ ਮਾਰਕੀਟ 'ਚ ਵਿਕ ਚੁੱਕਿਆ ਜੀ ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ 500 ਰੁਪਏ ਦਾ, ਗਲੋਰੀ ਟੈਕਸ ਬ੍ਰਾਂਡ ਦਾ ਜੀ। ਇਹ ਵੀ ਇੱਕ ਨੋਟਿਸ ਕੀਤਾ ਜਾਵੇ, ਇੱਕ ਬ੍ਰਾਂਡ ਨਹੀਂ ਇਹ ਕੱਪੜਾ ਬਣਾਇਆ ਜੀ ਗਲੋਰੀ ਟੈਕਸ ਨੇ, ਤੇ ਗਲੋਰੀ ਟੈਕਸ ਦੀ ਕੱਪੜਾ 800 ਰੁਪਏ ਵਾਲਾ ਸੂਟ ਤੁਹਾਡੇ ਲਈ ਲੈ ਕੇ ਆਏ ਆ 500 ਰੁਪਏ ਦੇ ਵਿੱਚ। 1 ਜੁਲਾਈ ਨੂੰ ਹੈਗੀ ਆਪਣੀ ਵਧੀਆ ਸੇਲ। ਇੱਕ ਆਪਾਂ ਹੋਰ ਆਈਟਮ ਤੁਹਾਡੇ ਲਈ ਲੈ ਕੇ ਆਏ ਜੀ। ਜੇ ਕੋਈ ਡਾਰਕ ਰੰਗਾਂ ਦੇ ਵਿੱਚ ਫੈਬਰਿਕ ਲੈਣਾ ਚਾਹੁੰਦਾ ਹੈ ਜੀ, ਤਾਂ ਤੁਸੀਂ ਆਹ ਫੈਬਰਿਕ ਨੂੰ ਜ਼ਰੂਰ ਦੇਖ ਲਓ ਜੀ। ਪਿਓਰ ਕਾਟਨ ਫੈਬਰਿਕ ਹੈ, ਲਾਈਨਸ ਵਾਲਾ ਜੀ। ਇਸ ਦੇ 10 ਰੰਗ ਹੈ ਜੀ। ਸੇਮ ਪ੍ਰਾਈਸ ਦਿੱਤਾ ਜਾਊਗਾ ਜੀ, 500 ਰੁਪਏ ਦਾ ਸੂਟ ਜੀ। ਇਹ ਵੀ 800 ਰੁਪਏ ਸੂਟ ਵਿਕ ਚੁੱਕਿਆ ਜੀ ਤੇ ਆਪਾਂ ਦੇਵਾਂਗੇ ਜੀ 500 ਰੁਪਏ ਦਾ ਸੂਟ। ਕੱਲ੍ਹ ਦੀ ਸੇਲ ਬਹੁਤ ਸਪੈਸ਼ਲ ਹੈ ਜੀ। 80 ਰੁਪਏ ਮੀਟਰ ਦੇ ਵਿੱਚ ਆਪਾਂ ਸਾਰੇ ਪੀਸ ਕਰ ਦਿੱਤੇ ਹੈ ਜੀ। ਇੱਕ ਆਪਾਂ ਤੁਸੀਂ ਆਹ ਚੈੱਕ ਕਰ ਲਓ ਜੀ, ਆਹ ਮੁਫਤ ਲਾਲ ਦਾ ਚੈੱਕ ਹੈ ਜੀ। ਇਹ ਵੀ 800 ਰੁਪਏ ਦਾ ਵਿਕ ਚੁੱਕਿਆ ਹੈ ਜੀ ਸਾਰੇ ਸੀਜ਼ਨ ਦੇ ਵਿੱਚ। ਇਸ ਦਾ ਰੇਟ 600 ਰੁਪਏ ਕਰਤਾ ਜੀ। ਪੰਜ ਰੰਗਾਂ ਦੇ ਵਿੱਚ ਇਹ ਮਾਲ ਆਉਂਦਾ ਜੀ। 600 ਰੁਪਏ ਦਾ ਸੂਟ ਜੋ ਖਰੀਦਣਾ ਚਾਹੁੰਦਾ ਜੀ, ਕੱਲ੍ਹ ਸ਼ਾਪ ਤੇ ਵਿਜ਼ਿਟ ਕਰਕੇ ਖਰੀਦ ਲਵੇ ਜੀ। ਬਹੁਤ ਫਾਇਦੇ ਦੇ ਵਿੱਚ ਇਹ ਆਈਟਮ ਨੇ ਜੀ।
ਬਾਕੀ ਮੈਂ ਤੁਹਾਨੂੰ ਦੁਬਾਰਾ ਦੱਸੂਗਾ। ਇੱਕ ਆਪਣੀ ਹੋਰ ਆਈਟਮ ਹੈ ਜੀ, ਇਹ ਆਪਾਂ ਸਾਰੇ ਸੀਜ਼ਨ 'ਚ ਵੇਚੀ ਗਏ ਜੀ 800 ਰੁਪਏ ਜੀ। ਅਸੀਂ ਸਟਾਕ ਕਲੀਅਰ ਕਰਨਾ ਜੀ ਇਸ ਆਈਟਮ ਦਾ ਵੀ। ਤੁਸੀਂ ਆਹ ਦੇਖ ਸਕਦੇ ਹੋ ਯਾਰ, ਜੋ ਖਾਨੇ ਦੇ ਵਿੱਚ ਲੱਗਿਆ ਹੋਇਆ ਮਾਲ ਹੈ, ਇਹੀ ਸਟਾਕ ਆਪਣੇ ਕੋਲ, ਇਸ ਤੋਂ ਇਲਾਵਾ ਕੋਈ ਸਟਾਕ ਨਹੀਂ ਹੈਗਾ ਜੀ। ਜੇ ਤੁਸੀਂ ਕੱਲ੍ਹ ਇਸ ਨੂੰ ਲੈ ਕੇ ਜਾਂਦੇ ਹੋ ਜੀ 1 ਜੁਲਾਈ ਨੂੰ ਸੇਲ ਦੇ ਵਿੱਚ ਜੀ, ਤਾਂ ਆਪਾਂ 650 ਦਾ ਦੇਵਾਂਗੇ ਇਹ ਸੂਟ ਜੀ, ਲਿਲੀ ਚੈੱਕ ਜੀ। ਇਸ ਤੋਂ ਇਲਾਵਾ ਜੀ SK ਦਾ ਤੁਸੀਂ ਦੇਖ ਸਕਦੇ ਹੋ ਜੀ, SK ਦਾ ਵੀ ਆਪਾਂ ਸਟਾਕ ਕਲੀਅਰ ਕਰਨਾ ਜੀ। ਆਹ ਆਪਣੇ ਕੋਲ ਸਟਾਕ ਹੈ ਜੀ SK ਦਾ, 800 ਰੁਪਏ ਦਾ ਇਹ ਵੀ ਸਾਰੇ ਸੀਜ਼ਨ 'ਚ ਵਿਕ ਚੁੱਕਿਆ ਜੀ। ਜੇ ਕੱਲ੍ਹ ਨੂੰ ਤੁਸੀਂ ਲੈ ਕੇ ਜਾਂਦੇ ਹੋ 1 ਜੁਲਾਈ ਨੂੰ ਜੀ, 2025 ਨੂੰ ਜੀ, ਹਾਂਜੀ, ਦਿਨ ਮੰਗਲਵਾਰ ਨੂੰ, ਤਾਂ ਤੁਹਾਨੂੰ ਇਹ ਸੂਟ ਦਿੱਤਾ ਜਾਊਗਾ 650 ਰੁਪਏ ਦਾ। SK ਦਾ ਕੱਪੜਾ ਵੀ ਆਪਾਂ 650 ਰੁਪਏ ਕਰਤਾ ਜੀ, ਹਰ ਕੁਆਲਿਟੀ। ਤੇ ਲਿਲੀ ਚੈੱਕ ਵੀ ਆ, ਤੁਸੀਂ ਦੇਖ ਸਕਦੇ ਹੋ, ਰੂਬੀ ਦਾ ਬ੍ਰਾਂਡ ਹੈ ਜੀ ਇਹ, 650 ਰੁਪਏ ਦਾ ਸੂਟ ਦੇਵਾਂਗੇ ਜੀ। ਸੋ ਕੱਲ੍ਹ ਆਪਣੇ ਕੋਲ ਇਕੱਲੇ ਕੱਟ ਪੀਸ ਹੀ ਨਹੀਂ ਮਿਲਣੇ, ਤੁਹਾਨੂੰ ਹਰ ਵੈਰਾਈਟੀ ਮਿਲਣੀ ਹੈ ਜੀ ਫਾਇਦੇ ਦੇ ਵਿੱਚ। ਜੋ ਸਟਾਰਟਿੰਗ ਆਪਾਂ ਸਟਾਰਟ ਕਰਾਂਗੇ ਕੱਟ ਪੀਸਾਂ ਤੋਂ ਜੀ। ਸਭ ਤੋਂ ਪਹਿਲਾਂ ਤੇ ਕੱਟ ਪੀਸ ਸਟਾਰਟ ਕਰਦੇ 80 ਰੁਪਏ ਮੀਟਰ। ਇਸ ਤੋਂ ਇਲਾਵਾ ਉਸ ਦੂਜੇ ਨੰਬਰ ਤੇ ਜੋ ਆਪਣੀਆਂ ਵੈਰਾਈਟੀਆਂ ਰਹਿਣੀਆਂ, 400 ਰੁਪਏ ਦਾ ਸੂਟ ਬਣਨਾ ਕੱਟ ਪੀਸਾਂ 'ਚ ਜੀ, 80 ਰੁਪਏ ਮੀਟਰ ਹੈ। ਫਿਰ ਆਪਣੀਆਂ ਤਿੰਨ ਵੈਰਾਈਟੀ ਆ ਗਈ ਹੈ ਜੀ, 500, 500, 500, 500, ਚਾਰ ਵੈਰਾਈਟੀ ਆ ਗਈ, ਸੌਰੀ। ਸਭ ਤੋਂ ਪਹਿਲਾਂ ਤੇ ਜੀ ਆਹ ਲੇਲਨ, ਜਿਸ ਨੂੰ ਖਾਦੀ ਕੋਟਨ ਬੋਲਿਆ ਜਾਂਦਾ ਜੀ, ਦੇਖ ਸਕਦੇ ਹੋ ਇੰਨੇ ਰੰਗ ਹੈ ਜੀ ਆਪਣੇ ਕੋਲ ਜੀ। 500 ਰੁਪਏ ਦਾ ਸੂਟ ਹੈ ਜੀ ਮੈਗਨਸ, ਇਸ ਦੇ ਵਿੱਚ ਆਪਣੇ ਕੋਲ ਇਹ ਕਲਰ ਨੇ ਜੀ, 500 ਰੁਪਏ ਦਾ ਸੂਟ। ਜੋ ਬਾਰਕੋਡ ਅੱਜ ਹੀ ਆਪਾਂ ਲਾਂਚ ਕੀਤਾ ਹੈ ਜੀ, ਗਲੋਰੀ ਟੈਕਸ ਬ੍ਰਾਂਡ ਦੇ ਜੀ, 800 ਰੁਪਏ ਸੂਟ ਵਿਕ ਚੁੱਕਿਆ ਹੈ। ਤੇ ਆਪਣੇ ਕੋਲ 25 ਰੰਗਾਂ ਦੇ ਵਿੱਚ ਇਹ ਸਟਾਕ ਹੈ ਜੀ, ਤੁਸੀਂ ਦੇਖ ਸਕਦੇ ਹੋ, ਤੇ ਦੇਵਾਂਗੇ 500 ਰੁਪਏ ਦਾ ਜੀ। ਜੋ ਇੱਕ ਨਿਊ ਫੈਬਰਿਕ ਆਇਆ ਜੀ ਲਾਈਨਸ ਵਾਲਾ ਜੀ, ਇਹ ਵੀ ਕੋਟਨ ਦੇ ਵਿੱਚ ਹੈ, ਡਾਰਕ ਰੰਗਾਂ ਦੇ ਵਿੱਚ ਹੈ, ਇਸ ਦਾ ਵੀ ਆਪਾਂ ਰੇਟ ਕਰਤਾ 500 ਰੁਪਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜੋ ਰੂਬੀ ਕਿਊਬ ਦਾ ਚੈੱਕ ਹੈ ਜੀ, ਪੰਜ ਰੰਗਾਂ ਦੇ ਵਿੱਚ ਆਉਂਦਾ ਜੀ, ਇਹ ਆਪਾਂ ਰੇਟ ਕਰਤਾ ਜੀ 600 ਰੁਪਏ। ਤੇ SK ਦਾ ਆਪਾਂ ਜੋ ਵੀ ਕੱਪੜਾ ਹੈ ਜੀ, ਆ ਤੁਸੀਂ ਦੇਖ ਸਕਦੇ ਹੋ, SK ਦਾ ਕੱਪੜਾ ਜੀ ਇਹ, ਕੋਈ ਮਰਜ਼ੀ ਕੱਪੜਾ ਲੈ ਲਓ SK ਦਾ ਜੀ, 650 ਰੁਪਏ ਦਾ ਸੂਟ। ਤੇ ਆਹ ਚੈੱਕ ਤੁਹਾਨੂੰ ਦੱਸ ਹੀ ਦਿੱਤਾ, ਲਿਲੀ ਚੈੱਕ ਜੀ, 650 ਰੁਪਏ ਦਾ ਸੂਟ ਜੀ। ਇਹ ਆਫਰ ਰਹਿਣੀ ਕੱਲ੍ਹ ਦੇ ਦਿਨ ਲਈ ਹੈ ਜੀ, ਸੋ ਕੱਲ੍ਹ ਵਿਜ਼ਿਟ ਕਰਕੇ ਵੱਧ ਤੋਂ ਵੱਧ ਪਰਚੇਜ਼ ਕਰ ਸਕਦੇ ਹੋ ਜੀ ਤੁਸੀਂ। ਤੁਸੀਂ ਬੁਟੀਕਾਂ ਲਈ ਵੀ ਲਿਜਾ ਸਕਦੇ ਹੋ ਜੀ, ਜੋ ਦੁਕਾਨ ਲਈ ਖਰੀਦਣਾ ਚਾਹੁੰਦਾ ਦੁਕਾਨ ਲਈ ਵੀ, ਕਿਉਂਕਿ ਇਹਨਾਂ ਰੇਟਾਂ ਦੇ ਵਿੱਚ ਮਾਲ ਨਹੀਂ ਮਿਲਦੇ, ਕਿਉਂਕਿ ਸੀਜ਼ਨ ਹਜੇ ਦੇਖੋ ਜੁਲਾਈ, ਅਗਸਤ, ਸਤੰਬਰ ਤੱਕ ਗਰਮੀ ਦਾ ਕੱਪੜਾ ਵਿਕਦਾ ਰਹਿਣਾ ਜੀ। ਪਰ ਆਪਾਂ 1 ਜੁਲਾਈ ਤੋਂ ਸੇਲਾਂ ਲਾ ਚੁੱਕੇ ਹਾਂ ਜੀ, ਹੁਣ ਆਪਣੀਆਂ ਰੈਗੂਲਰ ਵੀਡੀਓਜ਼ ਤੁਹਾਡੇ ਲਈ ਆਉਂਦੀਆਂ ਰਹਿਣਗੀਆਂ ਸੇਲਾਂ ਦੀਆਂ।
ਤੇ ਆਪਾਂ ਹੁਣ ਜੋ ਸਾਨੂੰ ਫਸਟ ਟਾਈਮ ਦੇਖ ਰਹੇ ਉਹਨਾਂ ਨੂੰ ਆਪਾਂ ਐਡਰੈਸ ਦੱਸਾਂਗੇ ਤੇ ਵੀਡੀਓ ਨੂੰ ਆਪਾਂ ਸਮਾਪਤ ਕਰਾਂਗੇ ਜੀ। ਅਸੀਂ ਮਾਨਸਾ ਤੋਂ ਬਿਲੋਂਗ ਕਰਦੇ ਹਾਂ ਜੀ। ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ। ਕੱਟ ਪੀਸਾਂ ਦਾ ਤੇ ਫਰੈਸ਼ ਕੱਪੜਿਆਂ ਦਾ ਸਾਡਾ ਕੰਮ ਹੈ ਜੀ। ਆਫਰ ਦੇ ਵਿੱਚ ਆਪਣੀਆਂ ਵੀਡੀਓਜ਼ ਡੇਲੀ ਆਉਂਦੀ ਹੈ ਜੀ। ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜਰੂਰ ਸ਼ੇਅਰ ਕਰੋ, ਕਮੈਂਟ ਦੇ ਵਿੱਚ ਸਾਨੂੰ ਸੁਜੈਸ਼ਨ ਵੀ ਦਿਆ ਕਰੋ ਆਪਾਂ ਵੀਡੀਓ ਕਿਵੇਂ ਇੰਪਰੂਵ ਕਰ ਸਕਦੇ ਹਾਂ। ਹਾਂਜੀ, ਤੇ ਇੱਕ ਆਪਣਾ ਲਾਸਟ ਤੇ ਇੱਕ ਆਈਟਮ ਦੱਸਣੀ ਰਹਿ ਗਈ ਜੀ। ਤੇ ਜੋ ਆਪਾਂ ਇਹ ਸੂਟ ਕੀਤੇ ਜੀ ਏਕੇ ਵਾਲੇ ਜੀ, ਏਕੇ ਟੈਕਸ ਦੇ ਸਾਰੇ ਸੂਟ ਰਹਿਣਗੇ ਜੀ। 700 ਰੁਪਏ ਦਾ ਸੂਟ ਹੈ, ਚਾਹੇ ਟਿਨ ਟਿਨ ਖਰੀਦੋ, ਚਾਹੇ ਸੀਰਤ ਖਰੀਦੋ ਜੀ, ਤੇ ਚਾਹੇ ਖਰੀਦੋ ਆਰਕੰਡੀ ਜੀ। 700 ਰੁਪਏ ਦਾ ਸੂਟ ਜੀ। ਕੁੜਤੇ ਪਜਾਮੇ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ। ਪੰਜ ਤਰ੍ਹਾਂ ਦੀ ਨਵੀਂ ਵੈਰਾਈਟੀ ਆਈ ਹੈ ਜੀ ਕੁੜਤੇ ਪਜਾਮਿਆਂ ਦੀ, ਤੇ ਆਪਣੇ ਕੋਲ ਕਾਫੀ ਸਟਾਕ ਪਿਆ ਹੀ ਹੈ ਜੀ ਰੰਗਦਾਰ ਦੇ ਵਿੱਚ ਵੀ। 1000 ਰੁਪਏ ਦਾ ਕੁੜਤਾ ਪਜਾਮਾ ਜੀ, ਸੀਆਰਐਮ ਕੰਪਨੀ ਦਾ ਜੀ। ਇਹ ਵੱਡੇ ਵੱਡੇ ਫਾਇਦੇ ਹੈ ਜੀ, ਤੇ ਤੁਸੀਂ ਜ਼ਰੂਰ ਪਹੁੰਚੋ ਕੱਲ੍ਹ ਜੀ ਤੇ ਆਪਣਾ ਫਾਇਦਾ ਕਰਵਾਓ ਜੀ। ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।